ਦੇਖੋ, ਇਹ ਏਰੀਆ ਪੈਂਦਾ ਹੈ ਸਲੀਮਪੁਰ ਮੁਸਲਮਾਨਾਂ ਤੇ ਸਾਨੂੰ ਸਵੇਰੇ ਅ, ਤਕਰੀਬਨ ਚਾਰ ਵਜੇ ਫੋਨ ਆਇਆ, ਚਾਰ ਸਵਾ ਚਾਰ ਵਜੇ ਫੋਨ ਆਉਂਦਾ ਹੈ ਕਿ ਇੱਥੇ ਅੱਗ ਲੱਗੀ ਹੈ। ਅਸੀਂ ਇੱਥੇ ਆਏ ਹਾਂ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ। ਮਤਲਬ ਕਿ ਇਹ ਕਾਫੀ ਫ- ਫੈਕਟਰੀ ਆਸ਼ਰਾਬੜ ਪੈਂਦੀ ਹੈ, ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ, ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ, ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ ਹੈ।
ਕੀ ਬਣਦਾ ਸੀ ਫੈਕਟਰੀ 'ਚ?
ਇੱਥੇ ਟਾਇਰ ਬਣਦੇ ਆ ਅ, ਵੱਡੇ, ਜਿਵੇਂ ਅੱਠ ਵੀਲਰਸ ਵਾਲੇ, ਸੋਲਾਂ ਵੀਲਰਸ ਵਾਲੇ ਟਾਇਰ ਬਣਦੇ ਆ ਇੱਥੇ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਨੇ ਫਾਇਰ?
ਦੇਖੋ, ਪਹਿਲਾਂ ਜਦੋਂ ਆਪਾਂ ਆਏ ਸੀ, ਅਸੀਂ ਕਾਫੀ ਫੋਨ ਕੀਤੇ, ਬਟ ਉਦੋਂ ਘੰਟਾ ਦਾ ਡੇਢ ਘੰਟਾ ਇੱਕ ਗੱਡੀ ਆਈ ਨਹੀਂ। ਬਾਅਦ 'ਚੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ, ਡੀਸੀ ਸਾਹਿਬ ਨੂੰ ਮੈਸੇਜ ਆਇਆ, ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ, ਤਿੰਨ ਚਾਰ ਲੱਗੀਆਂ ਹੋਈਆਂ ਹੁਣ। ਹੁਣ ਕਾ- ਹੁਣ ਤਾਂ ਵੇਖ ਰਹੇ ਹਾਂ, ਹੁਣ ਥੋੜ੍ਹੀ ਸ਼ਾਂਤ ਹੋ ਰਹੀ ਹੈ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੈਜੁਅਲਟੀ ਤਾਂ ਨਹੀਂ ਹੈ, ਹਜੇ ਤੱਕ ਦੇਖਿਆ ਕੋਈ ਕੈਜੁਅਲਟੀ ਨਹੀਂ ਹੈ, ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ।
ਤੁਹਾਡੀ ਫੈਕਟਰੀ ਦਾ ਬਚਾਅ ਰਿਹਾ?
ਸਾਡੇ ਕੁਝ ਨੁਕਸਾਨ ਹੋਇਆ, ਕੰਧ ਤੱਕ ਆਈਆਂ ਸੀ, ਅੱਗ ਆਈ ਸੀ, ਬਟ ਫਿਲਹਾਲ ਕਾਬੂ ਪਾ ਲਿਆ।
ਸਰ, ਅੱਗ ਜਿਹੜੀ ਲੱਗੀ ਹੈ, ਕਿੰਨੇ ਵਜੇ, ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੋਇਆ?
ਇਹ ਚਾਰ ਵਜੇ ਪੱਚੀ ਮਿੰਟ ਸਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਵੀ ਗਦਾਈਪੁਰ ਇੱਕ ਅ, ਰਬੜ ਦੀ ਫੈਕਟਰੀ ਹੈ, ਟਾਇਰਾਂ ਦੀ ਫੈਕਟਰੀ, ਉੱਥੇ ਅੱਗ ਲੱਗੀ ਹੈ। ਉਹੀ ਮੌਕੇ ਤੇ ਗੱਡੀਆਂ ਭੇਜਤੀਆਂ ਸਾਰੀਆਂ।
ਕਿੰਨੀਆਂ ਗੱਡੀਆਂ ਲੱਗੀਆਂ ਸੀ?
ਗੱਡੀਆਂ ਤੇ ਭਰ ਭਰ ਕੇ ਆਈ ਜਾ ਰਹੀਆਂ ਗੱਡੀਆਂ ਦੇ ਸਾਰੇ ਸਟੇਸ਼ਨ ਖਾ- ਆਪਣੇ ਆ ਗਏ ਸੀ, ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਸੀਗੇ।
ਤੇ ਕਿੰਨੇ ਕੁ ਫੈਕਟਰੀਆਂ 'ਚ ਅੱਗ ਲੱਗੀ ਹੈ, ਇੱਕ ਹੈ ਜਾਂ ਇਸ ਤੋਂ ਵੱਧ ਹੈ?
ਇੱਕੋ ਹੀ ਆ, ਇੱਕੋ ਜੀ ਲੱਗੀ ਪਈ ਅੱਗ ਸਾਰੀ।
ਹੂੰ ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਲੱਗਾ?
ਹਾਂਜੀ। ਨੁਕਸਾਨ ਦੇ ਬਾਰੇ ਸਾਨੂੰ ਟਾਇਰ ਟੂਰ ਸੀਗੇ ਅੰਦਰ ਜਿਹੜੇ।
ਸਾਰਾ ਸਮਾਨ ਅੰਦਰ ਸੜ ਗਿਆ? ਜਾਨੀ ਨੁਕਸਾਨ ਕੋਈ ਮੌਜੂਦ ਤਾਂ ਨਹੀਂ ਸੀ ਅੰਦਰ?
ਜਾਨੀ ਨੁਕਸਾਨ ਤਾਂ ਨਹੀਂ ਕੁਛ ਅਜੇ ਤੱਕ ਕੋਈ ਗੱਲਬਾਤ।
ਜੀ, ਤੇ ਕਿੰਨਾ ਕੁ ਸਮਾਂ ਲੱਗਾ ਅੱਗ ਕਾਬੂ ਪਾਉਣ ਨੂੰ?
ਅੱਗ ਨੂੰ ਹੀ ਸਵਾ ਕੋਈ ਚਾਰ ਪੱਚੀ ਤੇ ਕਾਲ ਆਈ, ਚਾਰ ਤੀਹ ਤੇ ਆਪਾਂ ਨਿਕਲ ਆਏ। ਇੱਕ ਮਿੰਟ ਦਾ ਟਰਨ ਆਊਟ ਹੁੰਦਾ ਸਾਡਾ, ਨਿਕਲ ਆਏ। ਉਹ ਤੇ ਅੱਗ ਲੱਗੇ ਪਿਆ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਰਹੇ ਹੋ।
ਦੇਖੋ, ਇਹ ਏਰੀਆ ਪੈਂਦਾ ਹੈ ਸਲੀਮਪੁਰ ਮੁਸਲਮਾਨਾਂ ਤੇ ਸਾਨੂੰ ਸਵੇਰੇ ਅ, ਤਕਰੀਬਨ ਚਾਰ ਵਜੇ ਫੋਨ ਆਇਆ, ਚਾਰ ਸਵਾ ਚਾਰ ਵਜੇ ਫੋਨ ਆਉਂਦਾ ਹੈ ਕਿ ਇੱਥੇ ਅੱਗ ਲੱਗੀ ਹੈ। ਅਸੀਂ ਇੱਥੇ ਆਏ ਹਾਂ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ। ਮਤਲਬ ਕਿ ਇਹ ਕਾਫੀ ਫ- ਫੈਕਟਰੀ ਆਸ਼ਰਾਬੜ ਪੈਂਦੀ ਹੈ, ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ, ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ, ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ ਹੈ।
ਕੀ ਬਣਦਾ ਸੀ ਫੈਕਟਰੀ 'ਚ?
ਇੱਥੇ ਟਾਇਰ ਬਣਦੇ ਆ ਅ, ਵੱਡੇ, ਜਿਵੇਂ ਅੱਠ ਵੀਲਰਸ ਵਾਲੇ, ਸੋਲਾਂ ਵੀਲਰਸ ਵਾਲੇ ਟਾਇਰ ਬਣਦੇ ਆ ਇੱਥੇ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਨੇ ਫਾਇਰ?
ਦੇਖੋ, ਪਹਿਲਾਂ ਜਦੋਂ ਆਪਾਂ ਆਏ ਸੀ, ਅਸੀਂ ਕਾਫੀ ਫੋਨ ਕੀਤੇ, ਬਟ ਉਦੋਂ ਘੰਟਾ ਦਾ ਡੇਢ ਘੰਟਾ ਇੱਕ ਗੱਡੀ ਆਈ ਨਹੀਂ। ਬਾਅਦ 'ਚੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ, ਡੀਸੀ ਸਾਹਿਬ ਨੂੰ ਮੈਸੇਜ ਆਇਆ, ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ, ਤਿੰਨ ਚਾਰ ਲੱਗੀਆਂ ਹੋਈਆਂ ਹੁਣ। ਹੁਣ ਕਾ- ਹੁਣ ਤਾਂ ਵੇਖ ਰਹੇ ਹਾਂ, ਹੁਣ ਥੋੜ੍ਹੀ ਸ਼ਾਂਤ ਹੋ ਰਹੀ ਹੈ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੈਜੁਅਲਟੀ ਤਾਂ ਨਹੀਂ ਹੈ, ਹਜੇ ਤੱਕ ਦੇਖਿਆ ਕੋਈ ਕੈਜੁਅਲਟੀ ਨਹੀਂ ਹੈ, ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ।
ਤੁਹਾਡੀ ਫੈਕਟਰੀ ਦਾ ਬਚਾਅ ਰਿਹਾ?
ਸਾਡੇ ਕੁਝ ਨੁਕਸਾਨ ਹੋਇਆ, ਕੰਧ ਤੱਕ ਆਈਆਂ ਸੀ, ਅੱਗ ਆਈ ਸੀ, ਬਟ ਫਿਲਹਾਲ ਕਾਬੂ ਪਾ ਲਿਆ।